ਮੈਂ ਬੇਨਤੀ ਕਰਦਾ ਕਿ ਅੱਜ ਕੇਜਰੀਵਾਲ ਜੀ ਆ ਰਹੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੋ ਤੁਸੀਂ ਵੋਟਾਂ ਤੋਂ ਪਹਿਲੀਆਂ ਤੋਂ ਵਾਅਦੇ ਕੀਤੇ ਸੀ, ਉਹਨਾਂ ਤੋਂ ਕਿਹੜੀ ਗੱਲੋਂ ਮੁੱਕਰ ਗਏ ਹੋ? ਤੁਸੀਂ ਬੀਬੀਆਂ ਨੂੰ 1000 ਰੁਪਈਆ, ਔਰਤਾਂ ਨੂੰ ਸਾਰੀਆਂ ਨੂੰ ਦੇਣ ਦਾ ਵਾਅਦਾ ਕੀਤਾ ਸੀ। ਅੱਜ 27 ਮਹੀਨੇ ਹੋ ਗਏ, ਤੁਸੀਂ ਕੁਛ ਨਹੀਂ ਦਿੱਤਾ। ਤੁਸੀਂ ਸ਼ਗਨ ਸਕੀਮ ਬੰਦ ਕਰਤੀ ਹੈ, ਤੁਸੀਂ ਸਕਾਲਰਸ਼ਿਪ ਬੰਦ ਕਰੀ ਬੈਠੇ ਹੋ। ਤੁਸੀਂ ਰੇਤਾ ਬਜਰੀ ਦਾ 20,000 ਕਰੋੜ ਦੀ ਗੱਲ ਕੀਤੀ ਸੀ, ਸਾਲਾਨਾ ਆਮਦਨ ਹੋਏਗੀ, ਲੇਕਿਨ 20 ਕਰੋੜ ਵੀ ਹੋਈ ਨਹੀਂ। ਤੁਸੀਂ ਹਰ ਰੋਜ਼ ਨਜਾਇਜ਼ ਮਾਈਨਿੰਗ ਕਰਦੇ ਹੈ ਆਮ ਆਦਮੀ ਪਾਰਟੀ ਦੇ ਬੰਦੇ, ਔਰ ਹਰ ਰੋਜ਼ ਹਜ਼ਾਰਾਂ ਕਰੋੜ ਦਾ ਸਾਨੂੰ ਇੱਥੇ ਚੂਨਾ ਲੱਗ ਰਿਹਾ ਹੈ ਸਾਲ ਦਾ। ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਪਰਸੋਂ ਕੱਲ੍ਹ ਸ਼ਾਹਕੋਟ ਦੇ ਵਿੱਚ FIR ਹੋਈ ਹੈ, ਇਹਨਾਂ ਦੇ ਬੰਦੇ ਨਜਾਇਜ਼ ਮਾਈਨਿੰਗ ਕਰਦੇ ਹੈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਉਂ ਇਹਨਾਂ ਦੇ MLA ਤੇ ਹੋਰ ਜਿਹੜੇ ਨਜਾਇਜ਼ ਮਾਈਨਿੰਗ ਕਰਾਉਂਦੇ, ਉਹਨਾਂ ਦਾ ਪਰਚਾ ਨਹੀਂ ਹੋਇਆ? ਆਹ ਚੁੱਪ ਕਰਾ ਦਿਓ ਯਾਰ ਬੰਦਿਆਂ ਨੂੰ।
ਚੁੱਪ ਕਰ, ਪਿੱਛੇ ਚੁੱਪ ਕਰਾ।
ਯਾਰ ਵੀਰੇ, ਚੁੱਪ ਕਰਾ ਦਿਓ ਇਹਨਾਂ ਲੋਕਾਂ ਨੂੰ।
ਜੀ।
ਜਲੰਧਰ ਦੇ ਵਿੱਚ ਨਸ਼ਿਆਂ ਦੀ ਭਰਮਾਰ ਹੈ। ਇੱਥੇ ਸਨੈਚਿੰਗਸ ਹੋ ਰਹੀਆਂ, ਇੱਥੇ ਖੋਹਾਂ ਹੋ ਰਹੀਆਂ, ਦੇ ਨਾਲ ਨਾਲ ਇੱਥੇ ਕੇਜਰੀਵਾਲ ਜੀ ਨੇ ਚੋਣਾਂ ਤੋਂ ਪਹਿਲਾਂ ਕਿਹਾ ਸੀ ਕਿ ਜੀ ਮੈਂ 3 ਮਹੀਨੇ 'ਚ ਨਸ਼ੇ ਖਤਮ ਕਰ ਦਾਂਗਾ। ਅੱਜ ਕੇਜਰੀਵਾਲ ਜੀ ਜਲੰਧਰ ਦੀਆਂ ਬਸਤੀਆਂ 'ਚ ਆਉਣ ਤਾਂ ਉਹਨਾਂ ਨੂੰ ਬੀਬੀਆਂ ਦੱਸਣਗੀਆਂ ਕਿ ਕਿੰਨੇ ਅਸੀਂ ਔਖੇ ਆ ਨਸ਼ਿਆਂ ਤੋਂ। ਫਿਰ ਕਿਉਂ ਨਸ਼ੇ ਬੰਦ ਨਹੀਂ ਹੋਏ? 2 ਸਾਲ ਦੇ ਵਿੱਚ ਨਸ਼ੇ ਦੀ ਭਰਮਾਰ ਹੋ ਗਈ ਹੈ, ਬਹੁਤ ਜ਼ਿਆਦਾ ਵੱਧ ਗਏ ਹੈ। ਮੈਂ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ, ਕੌਣ ਜ਼ਿੰਮੇਵਾਰ ਹੈ? ਤੁਹਾਡਾ ਸ਼ੀਤਲ ਅੰਗੁਰਾਲ, ਰਿੰਕੂ ਵੀ ਤੁਹਾਡਾ ਹੀ ਹੈ, ਹੁਣ ਗਿਆ ਉੱਧਰ, ਤੇ ਰਮਨ ਅਰੋੜਾ ਵੀ ਤੁਹਾਡਾ ਹੀ ਹੈ। ਇਹਨਾਂ ਦਾ ਕਿਆ ਲੈਣ ਦੇਣ ਹੈ? ਇੱਥੇ ਜਿੰਨੀਆਂ ਡਕੈਤੀਆਂ, ਜਿੰਨੇ ਲੋਕਾਂ ਤੋਂ, ਮਾਫੀਆ ਤੋਂ ਪੈਸੇ ਮੰਗ ਰਹੇ, ਜਿਨ੍ਹਾਂ ਜਿਨ੍ਹਾਂ ਦੇ ਚੈਨਾਂ ਖੋਹ ਹੋ ਰਹੀਆਂ, ਉਹਦੇ ਪਿੱਛੇ ਜਿਹੜਾ ਮਾਫੀਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇਹ ਮੈਂ ਕੇਜਰੀਵਾਲ ਜੀ ਤੋਂ ਅੱਜ ਸਵਾਲ ਪੁੱਛਣਾ ਚਾਹੁੰਦਾ। ਇਸ ਤੋਂ ਇਲਾਵਾ ਜਿਹੜਾ ਸਾਡਾ ਪੈਸਾ ਧੂਇਆਂ ਵਿੱਚ ਰੋਲਤਾ, ਜਿਹੜਾ ਸਾਡਾ ਪੈਸਾ ਅਖਬਾਰਾਂ ਵਿੱਚ ਰੋਲਿਆ ਜਾ ਰਿਹਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? 80,000 ਕਰੋੜ ਦਾ ਜਿਹੜਾ ਕਰਜ਼ਾ ਲਿਆ, ਉਹ ਕਿੱਥੇ ਗਿਆ? ਇਹ ਮੈਂ ਕੇਜਰੀਵਾਲ ਜੀ ਤੋਂ ਪੁੱਛਣਾ ਚਾਹੁੰਦਾ। ਸ਼ਰਾਬ ਦਾ ਘੁਟਾਲੇ ਵਿੱਚ ਕੇਜਰੀਵਾਲ ਜੀ ਅੰਦਰ ਹੈ, ਬੇਲ ਤੇ ਆਏ ਵੇ ਹੈ। ਸੇਮ ਪਾਲਿਸੀ ਪੰਜਾਬ 'ਚ ਲਾਗੂ ਹੋਈ ਹੈ। ਅੱਜ ਤੱਕ ਪੰਜਾਬ ਦੀ ਉਹ ਪਾਲਿਸੀ ਵਾਪਸ ਨਹੀਂ ਲਈ। ਕੇਜਰੀਵਾਲ ਜੀ ਨੇ ਦੇਖ ਕੇ ਕਿ ਇਹ ਗਲਤ ਹੈ, ਦਿੱਲੀ ਦੀ ਵਾਪਸ ਲੈ ਲਈ ਸੀ। ਫਿਰ ਪੰਜਾਬ ਦਾ ਪੈਸਾ ਜਿਹੜਾ ਇਸ ਘੁਟਾਲੇ 'ਚ ਆ ਰਿਹਾ, ਉਹ ਕੇਜਰੀਵਾਲ ਜੀ ਕਿੱਥੇ ਲੈ ਕੇ ਜਾ ਰਹੇ? ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ। ਮੈਂ ਪੁੱਛਣਾ ਚਾਹੁੰਦਾ ਕਿ ਸਾਡੇ ਫੌਜੀ ਜਿਹੜੇ GOG ਭਰਤੀ ਕਰੇ ਸੀ 57,000, ਉਹ ਕੇਜਰੀਵਾਲ ਜੀ ਨੇ ਉਹਨਾਂ ਦੀਆਂ ਨੌਕਰੀਆਂ ਕਿਉਂ ਖਤਮ ਕਰੀਆਂ? ਕਿਉਂ ਫੌਜੀਆਂ ਨੂੰ ਬੇਘਰ ਕਰਿਆ, ਬੇਰੁਜ਼ਗਾਰ ਕੀਤਾ?
ਇੱਕ ਅਗਲੀ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਕਿ ਪੰਚਾਇਤ ਕਿਹੜੀ ਹੈ, ਅੱਜ ਤੱਕ ਪੰਜਾਬ ਦੀਆਂ 13,000 ਪੰਚਾਇਤਾਂ, ਕਿਸੇ ਇੱਕ ਪੰਚਾਇਤ ਨੂੰ ਵੀ 5 ਰੁਪਈਏ ਵੀ ਪਿਛਲੇ 2 ਸਾਲਾਂ 'ਚ ਨਹੀਂ ਆਏ। ਮੈਂ ਕੇਜਰੀਵਾਲ ਤੇ ਪੁੱਛਣਾ ਚਾਹੁੰਦਾ, ਕਿਉਂ ਨਹੀਂ ਫੰਡ ਦਿੱਤੇ ਗਏ? 80,000 ਕਰੋੜ ਕਿੱਥੇ ਗਿਆ? ਇੱਕ ਸਭ ਤੋਂ ਬੜੀ ਗੱਲ ਹੈ ਕਿ ਕੇਜਰੀਵਾਲ ਜੀ ਨੇ ਅਨਾਉਂਸ ਕੀਤਾ ਸੀ ਕਿ ਡਿਪਟੀ ਸੀਐਮ ਪੰਜਾਬ ਦਾ ਦਲਿਤ ਹੋਏਗਾ। ਇਹ ਇਲੈਕਸ਼ਨ ਲੜਨ ਤੋਂ ਪਹਿਲਾਂ ਇਹਨਾਂ ਦਾ ਐਲਾਨ ਸੀ, ਗਰੰਟੀ ਸੀ, ਇਹਦੇ ਤੇ ਵੋਟਾਂ ਲਈਆਂ। ਉਸ ਤੋਂ ਬਾਅਦ ਦਲਿਤਾਂ ਨਾਲ ਧੋਖਾ ਕੀਤਾ, ਅੱਜ ਤੱਕ ਨਹੀਂ ਬਣਾਇਆ। ਫੇਰ ਬਾਈ ਇਲੈਕਸ਼ਨ ਆਈ, ਉਹਦੇ ਵਿੱਚ ਫੇਰ ਕਹਿਤਾ ਦੇਵਾਂਗੇ, ਅੱਜ ਤੱਕ ਫੇਰ ਨਹੀਂ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕਿ ਤੁਹਾਡਾ ਕਿਆ ਵੈਰ ਹੈ ਦਲਿਤ ਵਰਗ ਦੇ ਨਾਲ ਕਿ ਤੁਸੀਂ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੇ? ਅਗਲੀ ਗੱਲ ਕਿਸਾਨਾਂ ਦਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਕਿਸਾਨਾਂ ਆ ਹੁਣ ਪ੍ਰਧਾਨ ਮੰਤਰੀ ਜੀ ਆਏ ਹੈ, ਪੰਜਾਬ ਪੁਲਿਸ ਨੇ ਕੀਤਾ ਹੈ, ਉਹਨਾਂ ਨੂੰ ਅਰੈਸਟ ਕਰ ਲਿਆ ਰਾਤ ਨੂੰ, ਅਗਲੇ ਦਿਨ ਉਹਨਾਂ ਨੂੰ ਬਹੁਤ ਸਾਰਿਆਂ ਨੂੰ ਨਜ਼ਰਬੰਦ ਕੀਤਾ। ਅੱਜ ਇੱਥੇ ਆਉਣਗੇ, ਅੱਜ ਫੇਰ ਇਹੀ ਕੁਝ ਹੋਏਗਾ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਤੁਹਾਡਾ ਕਿਆ ਵੈਰ ਹੈ? ਬੀਜੇਪੀ ਦੇ ਪਿੱਠੂ ਬਣ ਕੇ ਤੁਸੀਂ ਸਾਰੇ ਕਿਸਾਨ ਚੱਕ ਲਏ, ਉਹਨਾਂ ਨੂੰ ਅੰਦਰ ਕਰਤਾ, ਤੁਹਾਡਾ ਕਿਸਾਨਾਂ ਨਾਲ ਵੈਰ ਕਿਆ? ਹਰਿਆਣੇ 'ਚੋਂ ਆ ਕੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਮਰ ਗਿਆ, ਤੁਸੀਂ ਅੱਜ ਤੱਕ ਕੋਈ ਕਾਰਵਾਈ ਨਹੀਂ ਕਰੀ। ਤੁਸੀਂ ਕਿਹਦੇ ਨਾਲ ਮਿਲੇ ਹੋਏ ਹੋ? ਤੁਹਾਡਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ? ਤੁਸੀਂ ਕੋਈ ਮੁਆਵਜ਼ਾ ਨਹੀਂ ਦਿੱਤਾ, ਤੁਹਾਡਾ ਕਿਸਾਨਾਂ ਨਾਲ ਕਿਆ ਵੈਰ ਹੈ? ਇਹ ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ। ਅੱਜ ਇੱਥੇ ਆਉਣਾ, ਕਿਰਪਾ ਕਰਕੇ ਮੇਰੇ ਸਵਾਲ ਪੁੱਛਣ ਦੀ ਕਿਰਪਾਲਤਾ ਕਰਨਾ ਕਿ ਇੱਥੇ ਦੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਖਤਮ ਹੋਏ 1.5 ਸਾਲ ਹੋ ਗਿਆ, ਕਿਉਂ ਅੱਜ ਤੱਕ ਮਿਊਨਿਸਪਲ ਕਾਰਪੋਰੇਸ਼ਨ ਨਹੀਂ ਬਣੀ? ਡੇਰਾ ਬੱਲਾ ਨੂੰ ਮੈਂ 25 ਕਰੋੜ ਰੁਪਇਆ ਦਿੱਤਾ ਸੀ, 100 ਕਰੋੜ ਮਨਜ਼ੂਰ ਕੀਤਾ ਸੀ। ਮੈਂ ਭਗਵੰਤ ਮਾਨ ਤੇ ਪੁੱਛਣਾ ਚਾਹੁੰਦਾ, ਜਾਣ ਲੱਗੇ ਦੱਸ ਕੇ ਜਾਣ ਵੀ ਅੱਜ ਤੱਕ ਉਹ ਪੈਸੇ ਕਿਉਂ ਨਹੀਂ ਲੱਗੇ? ਤੁਸੀਂ ਪਹਿਲਾਂ ਵਾਪਸ ਲੈ ਗਏ ਸੀ ਪਿਛਲੇ ਇਲੈਕਸ਼ਨ 'ਚ, ਲਿਆ ਕੇ ਰੱਖਤੇ, ਅੱਜ ਤੱਕ ਉਸ ਤਰ੍ਹਾਂ ਹੀ ਪਏ ਹੈ। ਤੁਸੀਂ ਅੱਗੇ ਪੈਸੇ ਲਾਉਣੇ ਸ਼ੁਰੂ ਕਿਉਂ ਨਹੀਂ ਕੀਤੇ? ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣਾ ਕਿਉਂ ਨਹੀਂ ਸ਼ੁਰੂ ਕੀਤਾ? ਮੈਂ ਇੱਥੇ ਯੂਨੀਵਰਸਿਟੀ ਦੇ ਵਿੱਚ 100 ਕਰੋੜ ਰੁਪਈਆ ਪਾਸ ਕਰਕੇ ਬੀ ਆਰ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸੀ। ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ, ਉਹਦਾ ਨੀਂਹ ਪੱਥਰ ਲੱਗ ਗਿਆ ਸੀ, ਟੈਂਡਰ ਲੱਗ ਗਿਆ ਸੀ, ਤੁਸੀਂ ਉਹ ਮਿਊਜ਼ੀਅਮ ਬੰਦ ਕਿਉਂ ਕਰਤਾ ਬਣਾਉਣਾ? ਤੁਸੀਂ ਪਿੱਛੇ ਫੋਟੋ ਲਾਉਂਦੇ ਹੋ ਬਾਬਾ ਸਾਹਿਬ ਅੰਬੇਦਕਰ ਦੀ, ਉਹਦੀ ਆਈਡੀਓਲੋਜੀ ਨੂੰ ਮੰਨਦੇ ਨਹੀਂ। ਤੁਸੀਂ ਉਹਦੀ ਫੋਟੋ ਲਾਉਂਦੇ ਹੋ, ਉਹਦਾ ਮਿਊਜ਼ੀਅਮ ਤੁਸੀਂ ਅੱਗੇ ਨਹੀਂ ਤੋਰਿਆ। ਤੁਹਾਡੀ ਨੀਤ ਦੇ ਵਿੱਚ ਫਰਕ ਹੈ। ਤੁਸੀਂ ਬਦਨੀਤੇ ਹੋ, ਤੁਹਾਡਾ ਦਲਿਤ ਵਰਗ ਦੇ ਪ੍ਰਤੀ ਮੁਤੱਸਬੀ ਹੋ ਤੁਸੀਂ, ਤੁਸੀਂ ਸਹੀ ਸੋਚ ਨਹੀਂ ਰੱਖਦੇ। ਇਹ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ।
ਹੋਰ ਕੋਈ ਗੱਲਬਾਤ?
ਸਰ, सर, एक उनके मंत्री की वीडियो वायरल हुई है, जिसको लेकर विपक्ष भी सवाल उठा रहे हैं।
ਚੰਨੀ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ
पहले भी एक एक इनके मंत्री की वीडियो वायरल हुई थी, लेकिन कोई कार्रवाई होती नजर नहीं आई।
ਦੇਖੋ, ਮੈਨੂੰ ਬੜਾ ਦੁੱਖ ਹੈ, ਮੈਂ ਇਹ ਚਿੱਕੜ ਵਿੱਚ ਪੈਣਾ ਨਹੀਂ ਚਾਹੁੰਦਾ, ਲੇਕਿਨ ਤੁਸੀਂ ਪੁੱਛਿਆ ਹੈ, ਤਾਂ ਮੈਂ ਅੰਦਰ ਤੋਂ ਮੇਰਾ ਹਿਰਦਾ ਬਲੁੰਦਰਿਆ ਹੋਇਆ। ਮੈਂ ਇਹ ਤਾਂ ਲੋਕਾਂ ਨੂੰ ਕਿਹਾ ਸੀ ਇਹ ਤੁਹਾਨੂੰ ਠੱਗਣਗੇ, ਇਹ ਕਾਲੇ ਅੰਗਰੇਜ਼ ਹੈ, ਇਹ ਲੁੱਟਣਗੇ ਤੁਹਾਨੂੰ, ਲੇਕਿਨ ਉਹ ਇੱਥੇ ਤੱਕ ਗਿਰ ਜਾਣਗੇ ਇਹ ਮੈਨੂੰ ਅੱਜ ਤੱਕ ਕਿ ਆਸ ਨਹੀਂ ਸੀ। ਲੇਕਿਨ ਜਿਸ ਤਰੀਕੇ ਦੇ ਨਾਲ ਇੱਕ ਮੈਂ ਪਹਿਲਾਂ ਕਟਾਰੂ ਚੱਕ ਦੀ ਗੱਲ ਆਈ, ਮੈਂ ਕਦੇ ਨਹੀਂ ਬੋਲਿਆ। ਹੁਣ ਆ ਬਲਕਾਰ ਸਿੰਘ ਦੀ ਆ ਗਈ ਹੈ ਵੀਡੀਓ, ਅਸ਼ਲੀਲ ਵੀਡੀਓ, ਔਰ ਦੇਖ ਕੇ ਰੋਣਾ ਆਉਂਦਾ ਇਹਨਾਂ ਲੋਕਾਂ ਨੂੰ ਕਿ ਯਾਰ ਤੁਸੀਂ ਅਜਿਹੇ ਕੰਮ ਕਰਦੇ ਹੋ, ਤੁਸੀਂ ਅਜਿਹੇ ਲੋਕ ਹੋ, ਤੁਸੀਂ ਦੂਸਰਿਆਂ ਨੂੰ ਝੂਠਾ ਬਦਨਾਮ ਕਰਨਾ ਜਾਣਦੇ ਹੋ, ਤੁਸੀਂ ਆਪ ਕਿਸ ਤਰ੍ਹਾਂ ਕਰਦੇ ਹੋ? ਇਸ ਲਈ ਮੈਂ ਇਸ ਗੱਲ ਦੀ ਪੂਰੀ ਨਿਖੇਧੀ ਕਰਦਾ ਔਰ ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਜੀ ਨੂੰ ਕਿ ਤੁਹਾਡੇ ਮੰਤਰੀ ਕਿਆ ਇਸ ਤਰ੍ਹਾਂ ਹੀ ਸਾਡੇ ਜਜ਼ਬਾਤਾਂ ਦੇ ਨਾਲ ਖੇਡਦੇ ਰਹਿਣਗੇ? ਕਿਆ ਇਸ ਤਰ੍ਹਾਂ ਦੇ ਕਾਰੇ ਕਰਕੇ ਹੀ ਸਾਡੇ ਹਿਰਦੇ ਬਲੂੰਦਰਦੇ ਰਹਿਣਗੇ? ਤੁਸੀਂ ਕਿਆ ਕਾਰਵਾਈ ਕਰਦੇ ਹੋ ਉਹਨਾਂ ਤੋਂ? ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ। ਬਹੁਤ ਧੰਨਵਾਦ।
ਚੰਨੀ ਸਾਹਿਬ, ਇੱਕ ਸਵਾਲ, ਇੱਕ ਤੁਸੀਂ ਕਹਿ ਰਹੇ ਹੋ ਕਿ ਮੈਂ ਰਹਾ ਜਾਂ ਫਿਰ ਇਹ ਜਲੰਧਰ ਦੇ ਵਿੱਚ ਨਸ਼ਾ ਮਾਫੀਆ ਰਹੇਗਾ। ਦੂਜੇ ਪਾਸੇ ਤੁਹਾਡੀ ਸਟੇਜ ਦੇ ਉੱਤੇ ਸੂਰਜ ਲਾਹੌਰੀਆ ਅਤੇ ਬੌਬੀ ਜੋਸ਼ੀ ਵਰਗੇ ਜੋ ਨਸ਼ਾ ਤਸਕਰ ਨੇ, ਉਹ ਤੁਹਾਡੀ ਸਟੇਜਾਂ ਦੇ ਵਿੱਚ ਰਹਿੰਦੇ ਨੇ। ਆਮ ਆਦਮੀ ਪਾਰਟੀ ਸਵਾਲ ਚੱਕ ਰਹੀ ਹੈ।
ਸਰਕਾਰ ਕਿਹਦੀ ਹੈ? ਸਰਕਾਰ ਕਿਹਦੀ ਹੈ? ਆਮ ਆਦਮੀ ਪਾਰਟੀ ਦੀ ਹੈ, ਮੇਰੀ ਤਾਂ ਵਿਰੋਧੀ ਹੈ। ਕਿਉਂ ਨਹੀਂ ਫੜ ਕੇ ਅੰਦਰ ਦਿੰਦੇ ਜੇ ਕੋਈ ਗਲਤ ਹੈ? ਜੇ ਤੁਸੀਂ ਕਹਿੰਦੇ ਹੋ, ਅੱਜ ਕਹਿੰਦੇ ਵੀ ਕੋਈ ਲਾਹੌਰੀਆ ਜਾਂ ਕੋਈ ਮੇਰੀ ਸਟੇਜ ਪਰ ਆਇਆ ਸੀ, ਜੇ ਉਹ ਗਲਤ ਹੈ ਤਾਂ ਫੜ ਕੇ ਦੇਣ ਨਾ ਅੰਦਰ। ਸਰਕਾਰ ਤਾਂ ਇਹਨਾਂ ਦੀ, ਮੇਰੀ ਥੋੜ੍ਹੋ ਹੈ। ਜੇ ਕੋਈ ਵੀ ਮੇਰੇ ਨਾਲ ਗਲਤ ਬੰਦਾ ਖੜਾ, ਫੜ ਕੇ ਅੰਦਰ ਦੇਣ, ਮੈਨੂੰ ਦੱਸਣ ਜੀ ਆਹ FIR ਬਣਦੀ ਹੈ, ਮੇਰਾ ਜੇ ਕੋਈ ਰੋਲ ਹੈ ਤਾਂ ਮੇਰੇ ਪਰ ਪਰਚਾ ਦੇਣ। 2 ਸਾਲ 'ਚ ਇਹਨਾਂ ਨੇ ਮੈਨੂੰ ਫੋਲ ਕੇ ਦੇਖ ਲਿਆ ਸਾਰਾ, ਜੇ ਹੁੰਦਾ ਮੈਂ ਗਲਤ ਤਾਂ ਕਰ ਲੈਂਦੇ।
सर,
ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਇਹ ਕੁਦਰਤੀ ਗੱਲ ਹੈ ਕਿ ਮੈਨੂੰ ਗੇਂਦੇ ਦੇ ਫੁੱਲਾਂ ਤੋਂ ਇੱਕ ਜਿਹੜਾ ਸੰਧੂਰ ਲੱਗਦਾ ਉਹ ਤੋਂ ਐਲਰਜੀ ਹੈ।
जी।
ਇਸ ਗੱਲ ਨੂੰ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਮੈਂ ਕਿਤੇ ਹਾਰ ਨਹੀਂ ਪਾਉਂਦਾ ਜਾਂ ਮੈਂ ਉਹ ਨਹੀਂ ਲਗਾਉਂਦਾ ਤਾਂ ਮੇਰੇ ਇਹ ਰੋਗ ਹੈ, ਇਸ ਨੂੰ ਰੋਗ ਸਮਝ ਕੇ ਮੈਨੂੰ ਮਾਫ ਕੀਤਾ ਜਾਵੇ।
सर, प्रधानमंत्री मोदी ने कहा है कि राहुल गांधी और अरविंद केजरीवाल को पाकिस्तान से सपोर्ट्स है, इसकी विशेष जांच होनी चाहिए।
ਮੇਰੀ ਗੱਲ ਸੁਣੋ, ਜਿਹੜੀ ਗੱਲ ਲੋਟ ਨਹੀਂ ਆਉਂਦੀ ਉਹ ਪਾਕਿਸਤਾਨ ਪਰ ਸੁੱਟ ਦਿੰਦੇ ਆ, ਕੋਈ ਅੱਜ ਨਵੀਂ ਗੱਲ ਥੋੜ੍ਹਾ ਹੈ, ਤਾਂ ਸਦਾ ਤੇ ਚੱਲੀ
ਅੱਛਾ, ਆਮ ਆਦਮੀ ਪਾਰਟੀ ਵਾਲੇ ਲੋਕ, ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਇੱਕ ਕਾਨਫਰੰਸ ਕੀਤੀ ਗਈ ਹੈ, ਸਿੱਧੇ ਤੌਰ ਦੇ ਉੱਤੇ ਤੁਹਾਡੇ ਤੇ ਨਿਸ਼ਾਨਾ ਸਾਧਿਆ, ਕਹਿੰਦੇ ਕਿ ਨਸ਼ਾ ਤਸਕਰਾਂ ਦੇ ਨਾਲ ਚੰਨੀ ਸਾਹਿਬ ਦੇ ਲਿੰਕ ਨੇ।
ਮੈਂ ਕਹਿੰਦਾ ਜੀ, ਭੈਣ ਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ।
ਉਹਨਾਂ ਦਾ ਪੂਰਾ ਸਵਾਲ ਲੈ ਲਓ। ਉਹ ਕਹਿੰਦੇ ਨੇ ਕਿ ਜਿਹਨੇ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਦਾ ਨਾਮ ਵੀ ਗੁਰਚਰਨ ਸਿੰਘ ਚੰਨੀ ਹੈ। ਉਹ ਕਹਿੰਦੇ ਵੀ ਮੈਂ ਆਪਣੇ ਨਾਮ ਦੇ ਨਾਲ ਚੰਨੀ ਲਾਉਣਾ ਚੰਗਾ ਨਹੀਂ ਸਮਝਦਾ, ਮੈਂ ਚਾਹੁੰਦਾ ਵਾਂ ਕਿ ਮੇਰਾ ਗੁਰਚਰਨ ਸਿੰਘ ਹੀ ਹੋਵੇ।
ਬੰਦ ਕਰ ਦੇਵੇ, ਬੰਦ ਕਰ ਦੇਵੇ, ਕੌਣ ਰੋਕਦਾ? ਲੇਕਿਨ ਚੰਨੀ ਮੈਨੂੰ ਲੋਕਾਂ ਨੇ ਨਾਮ ਦਿੱਤਾ ਵਾ, ਨਾ ਮੇਰਾ ਗੋਤ ਹੈ ਨਾ ਕੁਛ ਹੈ। ਮੈਂ ਜਦ ਆਜ਼ਾਦ ਇਲੈਕਸ਼ਨ ਲੜਿਆ ਸੀ, ਲੋਕ ਚੰਨੀ ਚੰਨੀ ਕਰਨ ਲੱਗ ਗਏ ਸੀ, ਉਸ ਤਰ੍ਹਾਂ ਜਲੰਧਰ ਕਰਦੇ ਅੱਜ।
ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਹੈ। ਜੇ ਕੋਈ ਗਲਤ ਬੰਦਾ ਮੇਰੇ ਨਾਲ ਹੈਗਾ ਤਾਂ ਪੁਲਿਸ ਉਹਨੂੰ ਚੱਕੇ, ਮੈਂ ਉਹ ਪੁਲਿਸ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਚੁਕਾਊਂਗਾ।
ਸਰ, ਪਵਨ ਟੀਨੂ ਨਾਲ ਗੱਲ ਹੋਈ ਸੀ, ਪਵਨ ਟੀਨੂ ਕਹਿੰਦੇ ਕਿ ਜਿਹੜਾ, ਸਰ, ਪਵਨ ਟੀਨੂ ਇਹ ਕਹਿ ਰਹੇ ਨੇ ਕਿ ਜਿਹੜੀ ਡਿਪਟੀ ਸੀਐਮ ਦੀ ਜਿਹੜੀ ਚੇਅਰ ਆ, ਉਹ ਐਸਸੀ ਦੀ ਹੋਣੀ ਹੀ ਨਹੀਂ ਚਾਹੀਦੀ। ਉਹਨੂੰ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ ਜਾਂ ਭਗਵੰਤ ਮਾਨ ਨੇ ਜਾਂ ਕੇਜਰੀਵਾਲ ਨੇ, ਇਹ ਗਲਤ ਸੀ।
ਉਹ ਪਵਨ ਟੀਨੂ ਇੱਥੇ ਡਿਪਟੀ ਸੀਐਮ ਦੀ ਚੇਅਰ ਖਤਮ ਕਰਕੇ ਦਲਿਤਾਂ ਦੇ ਖਿਲਾਫ ਬੋਲ ਰਿਹਾ। ਉਹ ਨਹੀਂ ਚਾਹੁੰਦਾ ਕਿ, ਉਹਨੂੰ ਪਤਾ ਹੈ ਕਿ ਭਗਵੰਤ ਮਾਨ ਨੇ ਦਲਿਤਾਂ ਦੇ ਨਾਲ ਪਾਵਰ ਸ਼ੇਅਰ ਨਹੀਂ ਕਰਨੀ, ਇਸ ਕਰਕੇ ਉਹਨੇ ਆਹ ਗੱਲ ਬਣਾ ਲਈ। ਡਿਪਟੀ ਸੀਐਮ ਸਾਡੇ ਵਿੱਚ ਵੀ ਤਾਂ ਰਹੇ ਹੈ, ਡਿਪਟੀ ਸੀਐਮ ਪਹਿਲਾਂ ਵੀ ਰਹੇ ਹੈ, ਡਿਪਟੀ ਸੀਐਮ ਅੱਗੇ ਵੀ ਰਹਿਣਗੇ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦਲਿਤਾਂ ਨਾਲ ਪਾਵਰ ਸ਼ੇਅਰ ਨਹੀਂ ਕਰਨਾ ਚਾਹੁੰਦੀ, ਉਹ ਦਲਿਤਾਂ ਨੂੰ ਅੱਗੇ ਨਹੀਂ ਆਉਣ ਦੇਣਾ ਚਾਹੁੰਦੀ। ਉਹ ਚਾਹੁੰਦੀ ਹੈ ਕਿ ਸਿਰਫ ਤੇ ਸਿਰਫ ਕੇਜਰੀਵਾਲ ਇੱਥੇ ਆ ਕੇ ਉੱਪਰ ਤੇ ਹੀ ਰਾਜ ਕਰੇ, ਇੱਥੇ ਭਗਵੰਤ ਮਾਨ ਦੀ ਵੀ ਨਹੀਂ ਚੱਲਦੀ।
ਵੀਡੀਓ ਦਾ ਕੋਈ ਇਫੈਕਟ ਪਏਗਾ ਚੋਣਾਂ ਦੇ ਵਿੱਚ?
ਵੀਰ ਜੀ, ਇਫੈਕਟ ਤਾਂ ਮੈਂ ਉਹਨਾਂ ਨੂੰ ਕਹਿਣਾ ਯਾਰ, ਆਪਣੇ ਆਪ ਪਰੇ ਪਾ ਲਓ, ਕਿਰਪਾ ਕਰੋ ਸਾਨੂੰ, ਕਿਉਂ ਪੰਜਾਬ ਨੂੰ ਤੁਸੀਂ ਬਰਬਾਦ ਕਰਨ ਲੱਗੇ ਹੋ? ਸਾਡਾ ਇਹ ਸੱਭਿਆਚਾਰ ਨਹੀਂ ਜਿਹੜੇ ਤੁਸੀਂ ਕੰਮ ਕਰਦੇ ਹੋ, ਤੁਸੀਂ ਸਾਡੇ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਹੋ।
ਦੂਸਰੀ ਵੀਡੀਓ ਵਾਇਰਲ ਹੋਈ ਹੈ, ਚੰਨੀ ਸਾਹਿਬ, ਦੂਸਰੀ ਵੀਡੀਓ ਲਗਾਤਾਰ ਵਾਇਰਲ ਹੋਈ ਹੈ।
ਦੂਸਰੀ ਕਿਹਦੀ ਹੋ ਗਈ?
ਲਗਾਤਾਰ, ਮਤਲਬ ਪਹਿਲੀ ਜਿਹੜੀ ਹੈਗੀ ਕਟਾਰੂ ਚੱਕਪੁਰਾ ਦੀ ਜੋ
ਅੱਛਾ, ਅੱਛਾ, ਮੈਂ ਕਿਹਾ ਕਿਤੇ ਹੋਰ ਆ ਗਈ। ਇੱਥੇ ਪਤਾ ਨਹੀਂ ਲੱਗਦਾ, ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ।
ਵੀਡੀਓ ਵਾਇਰਲ ਹੋਈ ਹੈਗੀ ਹੈ, ਕਾਰਵਾਈ ਕਿਸੇ ਤਰੀਕੇ ਦੀ ਨਹੀਂ ਹੋ ਰਹੀ, ਤੁਸੀਂ ਕੀ ਸਮਝਦੇ ਹੋ?
ਇਹ ਕਾਰਵਾਈ ਕਰਨੇ ਵਾਲੇ ਬੰਦੇ ਨਹੀਂ ਹੈ, ਇਹਨਾਂ ਨੇ ਚੁਣ ਚੁਣ ਕੇ ਬੰਦੇ ਲਗਾਏ ਵੇ ਐਮਐਲਏ ਔਰ ਮੰਤਰੀ, ਜਿਹੜੇ ਕਿ ਜਿਨ੍ਹਾਂ ਦਾ ਰੱਬ ਹੀ ਰਾਖਾ ਹੈ, ਹੋਰ ਤਾਂ ਕਿਆ
ਸਰ, ਆਪ ਦੇ ਦੋ ਐਮਐਲਏ ਦੀ ਆਡੀਓ ਜਿਹੜੀ ਆ, ਉਹ ਵੀ ਵਾਇਰਲ ਹੋ ਗਈ।